ਜ਼ਬਾਨ ਨਾਲ ਵਾਹਿਗੁਰੂ ਵਾਹਿਗੁਰੂ ਕਰੀ ਜਾ ਰਿਹਾ, ਹਿਰਦਾ ਜੋੜਿਆ ਨਹੀਂ, ਕੁਛ ਵੀ ਨਹੀਂ। ਅੱਖ ਨਾਲ ਦੇਖੀ ਜਾ ਰਿਹਾ, ਦੇਖੀ ਜਾ ਰਿਹਾ, ਬੁੱਧ ਨੂੰ ਜੋੜਿਆ ਨਹੀਂ, ਕੀ ਖਾਕ ਸਾਇੰਟਿਸਟ ਬਣੇਗਾ? ਕਿਸ ਤਰ੍ਹਾਂ ਬਣੇਗਾ? ਰਸਨਾ ਨਾਲ ਜਪੀ ਜਾ ਰਿਹਾ, ਜਪੀ ਜਾ ਰਿਹਾ, ਹਿਰਦਾ ਨਾਲ ਜੋੜਿਆ ਨਹੀਂ, ਕਿਸ ਤਰ੍ਹਾਂ ਭਗਤ ਬਣੇਗਾ? ਕਿਵੇਂ ਭਗਤ ਬਣੇਗਾ? ਤੇ ਮਨ ਕੀਤਾ ਭਾਵ, ਭਾਵ ਤੇ ਚਾਹੀਦਾ। ਮੈਂ ਜੋ ਅਰਜ਼ ਕੀਤੀ ਹੈ, ਬੁਨਿਆਦੀ ਗੱਲ ਕਹਿ ਦਿੱਤੀ ਹੈ ਗੁਰੂ ਰਾਮਦਾਸ ਜੀ ਨੇ, ਹਿਰਦੇ ਰਸਨ ਰਸਾਇ। ਰਸਨਾ ਦੇ ਨਾਲ ਹਿਰਦਾ ਨਹੀਂ ਜੁੜਿਆ, ਇਹ ਰਸਾਂ ਤੋਂ ਵਾਂਝਾ ਰਹਿ ਜਾਏਗਾ, ਆਨੰਦ ਤੋਂ ਵਾਂਝਾ ਰਹਿ ਜਾਏਗਾ। ਔਰ ਇਸਨੇ ਅੱਖ ਨਾਲ ਬੁੱਧ ਨੂੰ ਨਹੀਂ ਜੋੜਿਆ, ਪੱਲੇ ਕੱਖ ਵੀ ਨਹੀਂ ਪੈਣਾ, ਕੁਛ ਵੀ ਨਹੀਂ। ਅੱਖਾਂ ਤੇ ਪਸ਼ੂਆਂ ਕੋਲ ਵੀ ਹੈਗੀਆਂ, ਆਮ ਸਾਧਾਰਨ ਮਨੁੱਖਾਂ ਕੋਲ ਵੀ ਹੈਗੀਆਂ। ਅੱਖ ਨਾਲ ਜਿਤਨੀ ਬੁੱਧ ਜੋੜੇਗਾ, ਅੱਖਾਂ ਭਾਵੇਂ ਉੱਪਰ ਦੇਖਣ ਭਾਵੇਂ ਥੱਲੇ ਦੇਖਣ, ਉੱਪਰ ਵੇਖਣ, ਕਿਉਂਕਿ ਬੁੱਧ ਇਸਨੇ ਨਾਲ ਜੋੜੀ ਹੈ, ਇਹਨੂੰ ਗ੍ਰਹਿ ਨਛੱਤਰ ਤਾਰੇ ਸਿਆਰਿਆਂ ਦੀ ਸਮਝ ਪੈ ਜਾਏਗੀ, ਉਹਨਾਂ ਦੀ ਹੋਂਦ ਦਾ ਬੋਧ ਹੋ ਜਾਏਗਾ, ਉੱਥੇ ਕੀ ਕੁਝ ਮਿਲ ਸਕਦਾ, ਉੱਥੇ ਕੀ ਕੁਝ ਹੈ, ਇਸ ਦਾ ਪਤਾ ਚੱਲ ਸਕਦਾ ਹੈ। ਔਰ ਅੱਖਾਂ ਨੂੰ ਇਸਨੇ ਪਦਾਰਥ ਦੇ ਤਲ ਤੇ ਕੀਤਾ, ਜ਼ਮੀਨ ਦੇ ਵਿੱਚ ਕੀਤਾ, ਪਦਾਰਥ ਦੇ ਰਾਜ਼ ਨੂੰ ਸਮਝ ਕੇ ਉਸ ਨੂੰ ਆਪਣੇ ਅਨੁਕੂਲ ਕਰਕੇ ਇਹ ਬੇਸ਼ੁਮਾਰ ਆਪਣੀਆਂ ਲੋੜਾਂ ਦੀ ਪੂਰਤੀ ਕਰ ਲਏਗਾ, ਸੁੱਖ ਹਾਸਲ ਕਰ ਲਏਗਾ। ਅੱਜ ਵਿਗਿਆਨ ਚਰਮ ਸੀਮਾ ਤੇ ਹੈ। ਇੱਕ ਹੋਰ ਨੁਕਤਾ ਵੀ ਮੈਂ ਅਰਜ਼ ਕਰਦੇ ਹਾਂ, ਕਿਧਰੇ ਰਹਿ ਨਾ ਜਾਏ। ਵਿਗਿਆਨ ਸੀੜੀ ਦਰ ਸੀੜੀ ਚੜ੍ਹਦਾ ਹੈ। ਗਲੇਲੀਓ ਨੂੰ, ਨਿਊਟਨ ਨੂੰ, ਆਇਨਸਟਾਈਨ ਨੂੰ ਕੱਢਦੇ ਹੀ ਹੈ, ਇਹ ਹੋਣ ਹੀ ਨਾ ਤੇ ਜ਼ੀਨਾ ਬਣਨਾ ਵੀ ਨਹੀਂ ਸੀ। ਪਹਿਲੀ ਸੀੜੀ, ਦੂਜੀ, ਤੀਜੀ, ਚੌਥੀ, ਪੰਜਵੀਂ, ਛੇਵੀਂ, ਵਿਗਿਆਨ ਇਸ ਤਰ੍ਹਾਂ ਵਿਕਾਸ ਕਰਦਾ ਹੈ, ਸੀੜੀ ਦਰ ਸੀੜੀ। ਗਿਆਨ ਸੀੜੀ ਦਰ ਸੀੜੀ ਨਹੀਂ ਹੈ। ਗਲੇਲੀਓ ਨਹੀਂ ਹੈ, ਆਇਨਸਟਾਈਨ ਨਹੀਂ ਹੈ, ਨਿਊਟਨ ਨਹੀਂ ਹੈ, ਉਸ ਖੋਜ ਨੂੰ ਅੱਗੇ ਤੋਰਨਾ ਬੜਾ ਔਖਾ ਹੋ ਜਾਏਗਾ, ਔਖਾ ਹੋ ਜਾਏਗਾ। ਉਹਨਾਂ ਸਾਰਿਆਂ ਨੂੰ ਆਧਾਰ ਬਣਾਉਣਾ ਪਏਗਾ। ਪਰ ਇੱਕ ਮਨੁੱਖ ਧਰਮ ਦੀ ਦੁਨੀਆ ਦੇ ਵਿੱਚ ਗਤੀ ਕਰਨਾ ਚਾਹੁੰਦਾ ਹੈ ਵੀ ਅਨਪੜ੍ਹ, ਕਿਸੇ ਨੂੰ ਨਹੀਂ ਪੜ੍ਹ ਸਕਦਾ, ਨਾ ਉਹ ਉਪਨਿਸ਼ਦਾਂ ਪੜ੍ਹ ਸਕਦਾ, ਨਾ ਵੇਦ, ਨਾ ਉਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਪੜ੍ਹ ਸਕਦਾ, ਨਾ ਭਾਈ ਗੁਰਦਾਸ ਨੂੰ, ਨਾ ਨੰਦ ਲਾਲ ਨੂੰ ਨਹੀਂ ਪੜ੍ਹ ਸਕਦਾ, ਉਹ ਕਬੀਰ ਨੂੰ, ਫਰੀਦ ਨੂੰ।
ਲੇਕਿਨ ਫਿਰ ਵੀ ਅਗਰ ਰਸਨਾ ਦੇ ਨਾਲ ਭਾਵਨਾ ਜੁੜੀ ਹੈ, ਜੋ ਪ੍ਰਾਣੀ ਗੋਬਿੰਦ ਧਿਆਵੇ, ਪੜਿਆ ਅਨਪੜਿਆ ਪਰਮਗਤ ਭਾਵ, ਪਰਮਗਤੀ ਪ੍ਰਾਪਤ ਕਰ ਲਏਗਾ, ਪਾ ਜਾਏਗਾ। ਜਿੰਨੇ ਭਗਤ ਬੈਠੇ ਨੇ ਇਹਨਾਂ ਦੇ ਬਹੁਤੀ ਤਾਦਾਦ ਉਹਨਾਂ ਦੀ ਹੈ ਜਿਨ੍ਹਾਂ ਨੂੰ ਬ੍ਰਾਹਮਣ ਪੜ੍ਹਾਉਂਦੇ ਨਹੀਂ ਸਨ, ਕਿਉਂਕਿ ਬ੍ਰਾਹਮਣ ਕਹਿੰਦੇ ਸਨ ਅਸੀਂ ਸ਼ੂਦਰ ਦਾ ਛਾਇਆ ਵੀ ਨਹੀਂ ਲੈਣੀ, ਅਸੀਂ ਇਹਨਾਂ ਨੂੰ ਮੰਦਰ ਦੇ ਵਿੱਚ ਆਉਣ ਵੀ ਨਹੀਂ ਦੇਣਾ, ਅਸੀਂ ਇਹਨਾਂ ਨੂੰ ਵਿਦਿਆਲੇ ਦੇ ਵਿੱਚ ਪ੍ਰਵੇਸ਼ ਹੀ ਨਹੀਂ ਦੇ ਸਕਦੇ, ਨਾ ਰਵਿਦਾਸ ਨੂੰ, ਨਾ ਕਬੀਰ ਨੂੰ, ਨਾ ਸਦਨੇ ਨੂੰ, ਨਾ ਸਹਿਣ ਨੂੰ, ਨਾ ਨਾਮਦੇਵ ਨੂੰ। ਲੇਕਿਨ ਹੱਦ ਹੋ ਗਈ, ਇਹ ਤੇ ਸਾਰੇ ਬ੍ਰਹਮ ਗਿਆਨੀ ਬਣ ਗਏ। ਉਪਨਿਸ਼ਦਾਂ ਨੂੰ ਪੜ੍ਹ ਕੇ, ਉਸ ਵਕਤ ਦੇ ਜਿਹੜੇ ਗ੍ਰੰਥ ਸਨ, ਵੇਦਾਂ ਨੂੰ ਪੜ੍ਹ ਕੇ, ਇਹ ਤੇ ਬ੍ਰਾਹਮਣ ਇਹਨਾਂ ਨੂੰ ਪੜ੍ਹਾ ਕੇ ਰਾਜ਼ੀ ਨਹੀਂ ਸਨ। ਸ਼ੂਦਰ ਅਗਰ ਭੁੱਲ ਕੇ ਕਿਧਰੇ ਵੇਦ ਸੁਣ ਵੀ ਲਵੇ, ਸਜ਼ਾ ਦਿੱਤੀ ਜਾਂਦੀ ਸੀ। ਸ਼੍ਰੀ ਰਾਮ ਰਾਜ ਦੇ ਚ ਵੀ ਸ਼ੰਭੂਕ ਦੇ ਕੰਨਾਂ ਦੇ ਸਿੱਕਾ ਘੋਲ ਕੇ, ਕੱਚ ਘੋਲ ਕੇ, ਗਰਮ ਕਰਕੇ ਪਿਘਲਿਆ ਹੋਇਆ ਕੱਚ ਪਾ ਦਿੱਤਾ ਗਿਆ ਸੀ। ਉਹਨਾਂ ਦੇ ਕੰਨ, ਉਹਨਾਂ ਦੇ ਪਰਦੇ ਤੋੜ ਦਿੱਤੇ ਗਏ ਸੀ ਤਾਂ ਕਿ ਸੁਣਨ ਜੋਗਾ ਨਾ ਹੋਵੇ। ਰਾਮ ਰਾਜ ਵਿੱਚ ਇਹ ਕਿਤਨਾ ਵੱਡਾ ਅਨਿਆਏ ਹੋ ਗਿਆ ਜਿਸ ਦੇ ਨਾਲ ਸਿਆਣੇ ਮਨੁੱਖ ਹੈਰਾਨ ਹੋ ਜਾਂਦੇ, ਹੈਰਾਨ ਹੋ ਜਾਂਦੇ ਨੇ। ਇਤਿਹਾਸ ਦੇ ਪੜਚੋਲੀਏ ਹੈਰਾਨ ਹੋ ਜਾਂਦੇ। ਸ਼ੂਦਰ ਕਿਧਰੇ ਭੁਲੇਖੇ ਸੁਣ ਵੀ ਲਵੇ, ਉਹ ਛੁਪ ਕੇ ਸੁਣ ਰਿਹਾ ਸੀ, ਬਸ ਛੁਪ ਕੇ ਸੁਣ ਰਿਹਾ ਸੀ, ਇੰਨਾ ਹੀ ਕਸੂਰ ਹੈ। ਕਿਉਂ ਸੁਣ ਰਿਹਾ ਹੈ? ਕਿਉਂ ਸੁਣ ਰਿਹਾ? ਸ਼ੂਦਰਾਂ ਤੇ ਦੂਰੋਂ ਸੁਣਨ ਦੀ ਵੀ ਮਨਾਹੀ ਸੀ, ਉਹਨਾਂ ਨੂੰ ਕਿਸ ਨੇ ਪੜ੍ਹਾਉਣਾ ਸੀ? ਮੰਦਰਾਂ ਦੇ ਦਰਵਾਜ਼ੇ ਬੰਦ, ਵਿਦਿਆਲਿਆਂ ਦੇ ਦਰਵਾਜ਼ੇ ਬੰਦ। ਉਹਨਾਂ ਨੇ ਹਿਰਦੇ ਦੇ ਦੁਆਰ ਖੋਲੇ ਨੇ ਤੇ ਪ੍ਰਭੂ ਨੂੰ ਪ੍ਰਗਟ ਕਰ ਲਿਆ।
ਬੋਲੇ ਸੋ ਨਿਹਾਲ।
ਭਗਤ ਬਣ ਗਏ ਬੜੇ ਬੜੇ ਪੁਰੋਹਿਤ ਤੇ ਪੰਡਤ, ਫਿਰ ਉਹਨਾਂ ਨੂੰ ਨਮਸਕਾਰ ਕਰਨ ਲੱਗ ਪਏ, ਸਜਦਾ ਕਰਨ ਲੱਗ ਪਏ। ਜੋ ਪ੍ਰਾਣੀ ਗੋਬਿੰਦ ਧਿਆਵੇ, ਪੜਿਆ ਅਨਪੜਿਆ ਪਰਮਗਤ ਪਾਵੇ। ਗਲੇਲੀਓ ਨਹੀਂ ਹੈ, ਨਿਊਟਨ ਨਹੀਂ ਹੈ, ਆਇਨਸਟਾਈਨ ਨਹੀਂ ਹੈ, ਸਟੀਫਨ ਨਹੀਂ ਹੈ। ਇਹ ਸੀੜੀਆਂ ਨਹੀਂ ਨੇ ਤੇ ਉੱਪਰ ਚੜ੍ਹਨਾ ਔਖਾ ਹੈ, ਫਿਰ ਅੱਗੇ ਦੀ ਖੋਜ ਕਰਨੀ ਔਖੀ ਹੈ। ਪਰ ਮੈਂ ਅਰਜ਼ ਕਰਾਂ, ਰਵਿਦਾਸ ਤੇ ਹੁਣ ਕਿਸੇ ਨੂੰ ਪੜ੍ਹ ਨਹੀਂ ਸਕਦਾ ਸੀ, ਕਬੀਰ ਤੇ ਕਿਸੇ ਨੂੰ ਪੜ੍ਹ ਨਹੀਂ ਸਕਦੇ ਸਨ, ਨਾ ਇਹਨਾਂ ਨੂੰ ਕੋਈ ਪੜ੍ਹਾ ਸਕਦਾ ਸੀ, ਲੇਕਿਨ ਇਹ ਤੇ ਸ਼ਿਖਰ ਤੇ ਪਹੁੰਚ ਗਏ।
ਇਹ ਸੀੜੀ ਦਰ ਸੀੜੀ ਚੜ੍ਹਨਾ ਨਹੀਂ ਆਉਂਦਾ, ਪੰਛੀ ਦੀ ਉਡਾਰੀ ਹੈ, ਪੰਛੀ ਦੀ। ਧਰਮ ਦਾ ਮਾਰਗ ਬਣਾ ਬਣਾਇਆ ਨਹੀਂ ਹੈ। ਸਾਇੰਸ ਦਾ ਮਾਰਗ ਪਿਛਲੀਆਂ ਜੋ ਸੀੜੀਆਂ ਬਣੀਆਂ ਨੇ ਉਹਨਾਂ ਨੂੰ ਆਧਾਰ ਬਣਾ ਕੇ ਅੱਗੇ ਚੱਲਣਾ ਪਏਗਾ। ਧਰਮ ਦੀ ਦੁਨੀਆ 'ਚ ਇਹ ਨਹੀਂ ਹੈ। ਹਰ ਸੰਤ ਨੇ ਆਪਣਾ ਰਸਤਾ ਆਪ ਬਣਾਉਣਾ ਹੁੰਦਾ, ਆਪਣਾ ਮਾਰਗ ਹਰ ਅਭਿਆਸੀ ਨੇ ਆਪ ਬਣਾਉਣਾ ਹੁੰਦਾ, ਕੋਈ ਬਣਿਆ ਬਣਾਇਆ ਮਾਰਗ ਨਹੀਂ ਹੈ। ਚਲੋ ਗੁਰੂ ਰੱਖਾਂ। ਜਿਉ ਜਲ ਮਾਂਝੇ ਮਾਛਲੋ ਮਾਰਗ ਪੇਖਣੋ ਨਾ ਜਾਈ, ਜਿਉ ਆਕਾਸ਼ੇ ਪੰਖੀਅਲੋ ਖੋਜ ਨਿਰਖੋ ਨਾ ਜਾਏ। ਸਾਗਰ ਦੇ ਚ ਮਛਲੀ ਚੱਲਦੀ ਹੈ, ਕੋਈ ਬਣੇ ਬਣਾਏ ਰਸਤੇ ਨਹੀਂ ਨੇ, ਚੱਲਦੀ ਹੈ ਤੇ ਰਸਤਾ ਬਣਦਾ ਬਣਦਾ, ਉਹਦੇ ਚੱਲਣ ਨਾਲ ਰਸਤਾ ਬਣਦਾ ਹੈ। ਆਸਮਾਨ ਤੇ ਕੋਈ ਬਣੇ ਬਣਾਏ ਰਸਤੇ ਨਹੀਂ ਨੇ, ਪੰਛੀ ਦੇ ਉੜਨ ਨਾਲ ਹੀ ਮਾਰਗ ਬਣਦਾ, ਉਂਝ ਕੋਈ ਨਹੀਂ, ਉਂਝ ਕੋਈ ਨਹੀਂ। ਇਹਨੂੰ ਫਿਰ ਭਾਈ ਗੁਰਦਾਸ ਜੀ ਇੰਜ ਬਿਆਨ ਕਰਦੇ ਨੇ, ਗੁਰਮੁਖ ਖੋਜ ਅਗੰਮ ਹੈ ਜਿਉ ਜਲ ਅੰਦਰ ਮੀਨ ਫਿਰੰਦਾ। ਗੁਰਮੁਖ ਖੋਜ ਅਲਖ ਹੈ ਜਿਉ ਆਕਾਸ਼ੇ ਪੰਖ ਉਡੰਦਾ। ਗੁਰਮੁਖ ਦੀ ਖੋਜ ਅਲਖ ਦੀ, ਅਗੰਮ ਦੀ ਕਿਸ ਤਰ੍ਹਾਂ ਹੈ? ਉਹ ਚੱਲ ਪੈਂਦਾ ਤੇ ਰਸਤਾ ਬਣ ਜਾਂਦਾ ਹੈ, ਨਾ ਚੱਲੇ ਤੇ ਕੋਈ ਰਸਤਾ ਨਹੀਂ। ਤੇ ਚੱਲਣਾ ਕੀ ਹੈ? ਜੈਸੇ ਰਸਨਾ ਨਾਲ ਹਿਰਦੇ ਨੂੰ ਜੋੜਦਾ ਤੇ ਵਾਹਿਗੁਰੂ ਵਾਹਿਗੁਰੂ ਜਪਦਾ, ਚੱਲ ਪੈਂਦਾ, ਪਹੁੰਚ ਜਾਂਦਾ। ਇਹੀ ਚੱਲਣਾ ਹੈ, ਪਹੁੰਚ ਜਾਂਦਾ। ਹਿਰਦੇ ਰਸਨ ਰਸਾਏ, ਜਪਦਿਆਂ ਹੀ ਰਸਤਾ ਬਣਦਾ, ਉਂਝ ਕੋਈ ਨਹੀਂ, ਉਂਝ ਕੋਈ ਨਹੀਂ। ਇਸ ਵਾਸਤੇ ਮੈਂ ਫਿਰ ਅਰਜ਼ ਕਰਾਂ, ਜਪਿਆ ਜਪਾਇਆ ਨਾਮ ਕਿਧਰੋਂ ਵੀ ਨਹੀਂ ਲੱਭਣਾ, ਕਿਧਰੋਂ ਵੀ ਨਹੀਂ ਲੱਭਣਾ। ਇਹ ਤੇ ਅੰਦਰੋਂ ਪ੍ਰਗਟ ਕਰਨਾ ਹੋਵੇਗਾ ਜਪ ਜਪ ਕੇ। ਸਿਰਫ ਜ਼ਬਾਨ ਨਾਲ ਵਾਹਿਗੁਰੂ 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 ਕਰੀ ਜਾਣਾ ਨਹੀਂ। ਹਿਰਦੇ ਰਸਨ ਰਸਾਏ, ਰਸਨਾ ਨਾਲ ਹਿਰਦੇ ਨੂੰ ਜੋੜਨਾ। ਸਿਰਫ ਵੇਖਣ ਨਾਲ ਕੋਈ ਸਾਇੰਟਿਸਟ ਨਹੀਂ ਬਣ ਜਾਂਦਾ, ਅੱਖਾਂ ਦੇ ਨਾਲ ਬੁੱਧ ਨੂੰ ਜੋੜਨਾ ਹੈ। ਔਰ ਜਿਤਨੀ ਜ਼ਿਆਦਾ ਬੁੱਧ ਜੋੜੇਗਾ ਉਤਨਾ ਹੀ ਪਦਾਰਥ ਦਾ ਰਾਜ਼ ਲੱਭਦਾ ਜਾਏਗਾ, ਉਤਨਾ ਉਹ ਗਹਿਰਾਈ ਵਿੱਚ ਜਾਏਗਾ। ਮਹਾਨ ਸਾਇੰਟਿਸਟ ਕੌਣ ਹੈ? ਜੋ ਆਪਣੀ ਦ੍ਰਿਸ਼ਟ ਦੇ ਨਾਲ ਬਹੁਤ ਸਾਰੀ ਬੁੱਧ ਜੋੜ ਲੈਂਦਾ ਹੈ। ਮਹਾਨ ਸੰਤ ਕੌਣ ਹੈ? ਜੋ ਆਪਣੀ ਰਸਨਾ ਦੇ ਨਾਲ ਪੂਰਾ ਹੀ ਹਿਰਦਾ ਜੋੜ ਦਿੰਦਾ ਹੈ। ਭਾਵੁਕਤਾ।
ਹੁਣ ਮੈਂ ਅਰਜ਼ ਕਰਾਂ, ਪਦਾਰਥ ਵਿਗਿਆਨ ਦਾ ਮਾਰਗ ਅੱਖ ਤੇ ਬੁੱਧ ਤੇ ਖੜਾ ਹੈ, ਧਰਮ ਦਾ ਮਾਰਗ ਰਸਨਾ ਤੇ ਹਿਰਦੇ ਤੇ ਖੜਾ ਹੈ। ਬਸ ਇਸ ਤਰ੍ਹਾਂ ਹੀ ਗਾਈ ਜਾ ਰਿਹਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਹੀਂ, ਰਸਨਾ ਨਾਲ ਪੂਰਾ ਹਿਰਦਾ ਜੋੜ ਦਿੰਦਾ, ਪੂਰੀ ਭਾਵੁਕਤਾ ਜੋੜ ਦਿੰਦਾ। ਮੈਂ ਫਿਰ ਦੁਹਰਾਵਾਂ, ਜੋ ਪੂਰੀ ਬੁੱਧ ਜੋੜ ਦਿੰਦਾ ਹੈ, ਆਪਣੀ ਸਾਰੀ ਦਿਮਾਗੀ ਸ਼ਕਤੀ ਜੋੜ ਦਿੰਦਾ ਹੈ ਅੱਖ ਦੇ ਨਾਲ, ਪਦਾਰਥ ਦੇ ਬੜੇ ਗਹਿਰੇ ਗਹਿਰੇ ਰਾਜ਼ ਉਹ ਲੱਭ ਲੈਂਦਾ ਹੈ, ਪ੍ਰਾਪਤ ਕਰ ਲੈਂਦਾ ਹੈ। ਪਦਾਰਥ ਦੀ ਦੁਨੀਆ ਵਿੱਚ ਉਹ ਅਗਰਸਰ ਹੋ ਜਾਂਦਾ ਹੈ। ਅਸੀਂ ਉਸ ਨੂੰ ਸਾਇੰਟਿਸਟ ਕਹਿੰਦੇ ਹਾਂ। ਇਤਿਹਾਸ ਦੇ ਪੰਨਿਆਂ ਤੇ ਉਹ ਛਾ ਜਾਂਦਾ ਹੈ, ਸਨਮਾਨਿਤ ਹੁੰਦਾ ਹੈ। ਪਰ ਜਿਹੜਾ ਰਸਨਾ ਦੇ ਨਾਲ ਆਪਣੇ ਪੂਰੇ ਹਿਰਦੇ ਨੂੰ ਉਡੇਲ ਦਿੰਦਾ ਹੈ, ਗੁਸਤਾਖੀ ਮਾਫ, ਔਖਾ ਹੈ ਕੰਮ। ਪੂਰੀ ਬੁੱਧ ਨੂੰ ਅੱਖ ਨਾਲ ਜੋੜਨਾ ਇਹ ਵੀ ਹਰ ਬਸ਼ਰ ਦਾ ਕੰਮ ਨਹੀਂ, ਹਰ ਕਰ ਸਕਦਾ ਹੈ ਮਨੁੱਖ, ਇਤਨੀ ਹਿੰਮਤ ਜੁਟਾਏ, ਇਤਨੀ ਮਿਹਨਤ ਕਰੇ। ਮੈਂ ਪੜ੍ਹ ਰਿਹਾ ਸੀ ਆਇਨਸਟਾਈਨ ਬਾਰੇ ਇੱਕ ਦਿਨ, ਹੈਰਾਨ ਹੋਇਆ। ਉਹਨੇ 700 ਅਵਿਸ਼ਕਾਰ ਕੀਤੇ, ਤਜਰਬੇ ਕੀਤੇ, ਫੇਲ। ਕਿਸੇ ਤੱਥ ਨੂੰ ਲੱਭ ਰਿਹਾ ਸੀ, 700 ਅਵਿਸ਼ਕਾਰ ਕੀਤੇ, ਕੁਝ ਤੱਥ ਪ੍ਰਾਪਤ ਨਹੀਂ ਹੋਇਆ। ਜਿਹੜੇ ਸ਼ਾਗਿਰਦ ਉਸ ਦੇ ਨਾਲ ਕੰਮ ਕਰਦੇ ਸਨ, ਉਹਨਾਂ ਨੇ ਕਿਹਾ ਹੁਣ ਛੱਡੋ ਇਸ ਨੂੰ, 700 ਦਫਾ ਗਲਤ ਹੋ ਗਏ, ਫਿਰ ਵੀ ਗਲਤੀਆਂ ਕਰੀ ਜਾਣੇ। ਅਸੀਂ 700 ਗਲਤੀਆਂ ਕਰਕੇ ਮੰਜ਼ਿਲ ਤੋਂ ਦੂਰ ਚਲੇ ਗਏ ਹਾਂ। ਪਤਾ ਹੈ ਆਇਨਸਟਾਈਨ ਦੀ ਹਿੰਮਤ ਤੇ ਹੌਸਲਾ ਤੇ ਉਮੰਗ ਤੇ ਤਰੰਗ ਦੇਖੋ। ਕਹਿਣ ਲੱਗਾ ਅਸੀਂ ਮੰਜ਼ਿਲ ਦੇ ਨੇੜੇ ਚਲੇ ਗਏ ਹਾਂ, ਕਮ ਸੇ ਕਮ ਇਹ 700 ਗਲਤੀਆਂ ਤੇ ਨਹੀਂ ਨਾ ਕਰਾਂਗੇ। ਉਮੀਦ ਹੈ ਗੱਲ ਪਕੜਦੇ ਚਾਹੀਏ। ਕਹਿੰਦਾ ਅਸੀਂ ਮੰਜ਼ਿਲ ਦੇ ਨੇੜੇ ਚਲਾ ਗਏ, ਇਹ ਜਿਹੜੀਆਂ 700 ਗਲਤੀਆਂ ਕੀਤੀਆਂ ਨੇ ਇਹ ਤੇ ਨਹੀਂ ਨਾ ਕਰਾਂਗੇ, ਇਹਨਾਂ ਤੋਂ ਤੇ ਬਚ ਗਏ। 700 ਅਵਿਸ਼ਕਾਰ ਕਰਕੇ ਸ਼ਾਗਿਰਦ ਨਿਰਾਸ਼ ਹੋ ਗਏ ਨੇ ਵੀ ਕੁਝ ਤੱਥ ਨਹੀਂ ਲੱਭਿਆ। ਪਰ ਜੋ ਅਵਿਸ਼ਕਾਰ ਕਰ ਰਿਹਾ ਹੈ ਉਹਦਾ ਹੌਸਲਾ ਇਤਨਾ ਹੈ, ਕਮ ਸੇ ਕਮ ਇਹ 700 ਗਲਤੀਆਂ ਤੇ ਹੁਣ ਮੈਂ ਨਹੀਂ ਨਾ ਕਰਾਂਗਾ, ਇਹਨਾਂ ਤੋਂ ਤੇ ਮੈਂ ਬਚ ਗਿਆ। ਅਸੀਂ ਮੰਜ਼ਿਲ ਦੇ ਨੇੜੇ ਜਾ ਰਹੇ ਹਾਂ, ਨੇੜੇ ਜਾ ਰਿਆਂ ਨੂੰ ਤੱਥ ਲੱਭ ਪਿਆ, ਹੌਸਲਾ ਨਹੀਂ ਹਾਰਿਆ ਉਸਨੇ। ਇਹ ਠੀਕ ਹੈ, ਜਦ ਵੀ ਕੋਈ ਸਾਇੰਟਿਸਟ ਨਿਰਾਸ਼ ਹੋ ਜਾਂਦਾ ਹੈ, ਰਸਤੇ 'ਚ ਹੀ ਰਹਿ ਜਾਂਦਾ ਹੈ।
ਜਦ ਵੀ ਕੋਈ ਸਾਧਨਾ ਕਰਨ ਵਾਲਾ ਸਾਧਕ ਨਿਰਾਸ਼ ਰਹਿ ਜਾਂਦਾ ਹੋ ਜਾਂਦਾ ਹੈ, ਭਈ ਨਿਰਾਸੀ ਬਹੁਤ ਦਿਨ ਲਾ ਗਏ, ਬਹੁਤ ਦਿਨ ਹੋ ਗਏ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿ ਰਹੇ ਨੇ 10-20 ਸਾਲ ਹੋ ਗਏ ਨੇ ਵਾਹਿਗੁਰੂ ਵਾਹਿਗੁਰੂ ਕਰਦੇ ਆ, ਕੁਛ ਨਹੀਂ ਹੋਇਆ, ਨਿਰਾਸ਼ ਹੋ ਗਿਆ। ਨਿਰਾਸ਼ ਹੋਇਆ ਸਾਇੰਟਿਸਟ ਹੋ ਸਕਦਾ ਉਸ ਰਸਤੇ ਨੂੰ ਵੀ ਛੋੜ ਦੇਵੇ। ਕਹਿੰਦੇ ਨੇ ਬਹੁਤ ਸਾਰੇ ਸੰਗੀ ਸਾਥੀ ਆਇਨਸਟਾਈਨ ਨੂੰ ਛੱਡ ਗਏ ਸਨ, ਪਿਛੜ ਐਵੇਂ ਸਿਰ ਖਪਾਈ ਸਾਡੇ ਕੋਲ ਨਹੀਂ ਆਉਂਦੀ, ਛੋੜ ਗਏ ਸਨ, ਇਸ ਰਸਤੇ ਨੂੰ ਹੀ ਛੋੜ ਗਏ ਸਨ। ਭਈ ਨਿਰਾਸੀ ਬਹੁਤ ਦਿਨ ਲਾਗੇ, ਨਿਰਾਸ਼ ਹੋ ਗਏ। ਕਿਤਨੇ ਥਾਂ ਤੇ ਸਤਸੰਗ ਦੇ ਚ ਗਿਆ, ਕਿਤਨੇ ਡੇਰਿਆਂ ਦੇ ਚ ਭਟਕਿਆ, ਕਿਤਨੀ ਮੁੱਦਤ ਦਾ ਅੰਮ੍ਰਿਤ ਵੇਲੇ ਉੱਠ ਰਿਹਾ ਹੈ, ਜਪ ਕਰ ਰਿਹਾ ਹੈ, ਪੱਲੇ ਕੁਛ ਨਹੀਂ ਪਿਆ। ਭਈ ਨਿਰਾਸੀ ਬਹੁਤ ਦਿਨ ਲਾਗੇ। ਤੋ ਇੱਕ ਖਤਰਾ ਹੈ, ਨਾਸਤਿਕ ਹੋ ਸਕਦਾ ਹੈ। ਜਿਹੜੇ ਚੋਟੀ ਦੇ ਵੱਡੇ ਵੱਡੇ ਨਾਸਤਿਕ ਹੋਏ ਨੇ, ਮੈਂ ਉਹਨਾਂ ਦੀ ਜੀਵਨ ਕਥਾ ਪੜ੍ਹੀ, ਪਹਿਲੇ ਧਾਰਮਿਕ ਸਨ, ਬੜੀ ਸਾਧਨਾ ਕਰਦੇ ਸਨ, ਫਿਰ ਨਿਰਾਸ਼ ਹੋ ਗਏ, ਨਿਰਾਸ਼ ਹੋ ਗਏ। ਕਾਰਨ ਹੀਰੇ ਮਿਲਦੇ ਤੇ ਨੇ ਪਹਾੜਾਂ ਤੋਂ, ਪਰ ਉੱਪਰ ਉੱਪਰ ਨਹੀਂ ਮਿਲਦੇ। ਉੱਪਰ ਉੱਪਰ ਤੇ ਗੀਟੀਆਂ ਤੇ ਪੱਥਰ ਮਿਲਦੇ ਨੇ, ਖੁਦਾਈ ਕਰਨੀ ਪੈਂਦੀ ਹੈ, ਖੁਦਾਈ ਕਰਨੀ ਪੈਂਦੀ, ਬੜੀ ਮਿਹਨਤ ਕਰਨੀ ਪੈਂਦੀ ਹੈ। ਉੱਪਰ ਉੱਪਰ ਤੇ ਕਾਮ ਹੈ, ਕ੍ਰੋਧ ਹੈ, ਲੋਭ ਹੈ, ਮੋਹ ਹੈ, ਹੰਕਾਰ ਹੈ। ਕਿਧਰੇ ਗਹਿਰਾਈ ਦੇ ਚ ਜਾਈਏ ਤੇ ਫਿਰ ਨਿਰੰਕਾਰ ਹੈ, ਪਰ ਬਹੁਤ ਗਹਿਰੇ ਜਾਣਾ ਪੈਂਦਾ ਹੈ, ਉਹਦੇ ਵਾਸਤੇ ਪੂਰੀ ਭਾਵੁਕਤਾ ਚਾਹੀਦੀ ਹੈ। ਨਿਰਾਸ਼ ਹੋਇਆ ਮਨੁੱਖ, ਖਾਸ ਕਰਕੇ ਧਰਮ ਦੇ ਮਾਰਗ ਦਾ ਇੱਕ ਖਤਰਾ ਹੈ, ਨਾਸਤਿਕ ਹੋ ਸਕਦਾ ਹੈ। ਮੈਂ ਇਹਨਾਂ ਅੱਖਾਂ ਨਾਲ ਉਹ ਮਨੁੱਖ ਦੇਖੇ ਨੇ, ਝੂਮ ਝੂਮ ਕੇ ਅੰਮ੍ਰਿਤ ਵੇਲੇ ਆਸਾ ਦੀ ਵਾਰ ਸੁਣਦੇ ਸਨ, ਹੁਣ ਗੁਰਦੁਆਰੇ ਦੇ ਬੂਹੇ ਦੇ ਕੋਲੋਂ ਲੰਘ ਜਾਣਗੇ, ਕਦੀ ਅੰਦਰ ਨਹੀਂ ਆਣਗੇ। ਮੈਂ ਦੇਖਿਆ ਨੇ, ਬਿਨਾਂ ਨਾਗਾ ਅੰਮ੍ਰਿਤ ਵੇਲੇ ਉੱਠਣ ਵਾਲੇ ਇਸ ਗੱਲ ਨੂੰ ਭੁੱਲ ਹੀ ਗਏ ਨੇ, ਛੋੜ ਬੈਠੇ ਨੇ ਨਿਤਨੇਮ। ਦੇਖੇ ਨੇ ਮੈਂ, ਮੌਜੂਦ ਨੇ। ਔਰ ਕੁਛ ਇੱਕ ਨੇ ਤੇ ਸਾਫ਼ ਕਹਿ ਦਿੱਤਾ, Maskeen Ji ਕੁਛ ਵੀ ਨਹੀਂ ਹੈ, ਕੁਛ ਵੀ ਨਹੀਂ, ਐਵੇਂ ਸਿਰ ਖਪਾਈ ਹੈ। ਯੂਪੀ ਦੇ ਇੱਕ ਸ਼ਹਿਰ ਦੇ ਇੱਕ ਸੱਜਣ ਮੈਨੂੰ ਕਹਿਣ ਲੱਗਾ, ਗਿਆਨੀ ਜੀ 20ਵੀਂ ਸਦੀ ਦੇ ਵਿੱਚ ਕੀ ਕਰ ਰਹੇ ਹੋ, ਹਜ਼ਾਰਾਂ ਸਾਲ ਪੁਰਾਣੀਆਂ ਗੱਲਾਂ ਸੁਣਾਈ ਜਾਂਦੇ ਆ, ਅੱਜ ਸਾਇੰਸ ਦਾ ਯੁੱਗ ਹੈ, ਇਹ ਕੁਛ ਵੀ ਨਹੀਂ ਹੈ, ਕੁਛ ਵੀ ਨਹੀਂ ਹੈ।
ਤੇ ਹੁਣ ਉਹਨੂੰ ਕੌਣ ਦੱਸੇ, ਸਾਇੰਸ ਤੇ ਪਦਾਰਥ ਦੀ ਖੋਜ ਹੈ, ਪਰਮਾਤਮਾ ਦੀ ਖੋਜ ਹੈ ਹੀ ਨਹੀਂ ਉੱਥੇ। ਉਹ ਤੇ ਅੱਖ ਤੇ ਖੜੀ ਹੈ, ਉਹ ਤੇ ਬੁੱਧ ਤੇ ਖੜੀ ਹੈ। ਪਰਮਾਤਮਾ ਦੀ ਖੋਜ ਅੱਖ ਤੇ ਬੁੱਧ ਤੇ ਨਹੀਂ ਖੜੀ, ਉਹ ਤੇ ਜ਼ਬਾਨ ਤੇ ਹਿਰਦੇ ਤੇ ਖੜੀ ਹੈ, ਭਾਵੁਕਤਾ ਤੇ ਖੜੀ ਹੈ। ਹਿਰਦੇ ਰਸਨ ਰਸਾਏ, ਇਸ ਤੇ ਖੜੀ ਹੈ। ਲੇਕਿਨ ਮੈਨੂੰ ਇੰਜ ਕਹਿਣ ਲੱਗਾ, ਅਜੇ ਤੱਕ ਮੈਨੂੰ ਯਾਦ ਨਹੀਂ, ਤੁਸੀਂ ਆਪਣਾ ਵੀ ਸਮਾਂ ਖਰਾਬ ਕਰ ਰਹੇ ਹੋ, ਲੋਕਾਂ ਦਾ ਵੀ ਖਰਾਬ ਕਰ ਰਹੇ ਹੋ, ਇਸ ਤਰ੍ਹਾਂ ਦਾ ਕੋਈ ਵੀ ਨਹੀਂ। ਕਾਰਨ ਹਰ ਸ਼ਹਿਰ ਦੇ ਸਾਇੰਟਿਸਟ ਮਿਲ ਜਾਂਦੇ ਨੇ, ਹਰ ਸ਼ਹਿਰ ਦੇ ਸੰਤ ਨਹੀਂ ਨੇ। ਸਾਇੰਸ ਦੀ ਦੁਨੀਆ 'ਚ ਕੋਈ ਪਖੰਡ ਨਹੀਂ ਹੈ। ਇੱਕ ਸਾਇੰਟਿਸਟ ਨੂੰ ਕੁਝ ਲੱਭਿਆ ਨਹੀਂ ਤਾਂ ਕਹਿ ਦਿੰਦਾ ਮੈਨੂੰ ਨਹੀਂ ਲੱਭਿਆ। ਪਰ ਧਰਮ ਦੀ ਦੁਨੀਆ 'ਚ ਬੜਾ ਪਖੰਡ ਹੈ, ਪਤਾ ਤੇ ਕੱਖ ਵੀ ਕੋਈ ਨਹੀਂ, ਕਹਿੰਦਾ ਮੈਂ ਸੰਤ ਹਾਂ, ਸੰਤ ਹਾਂ। ਪਖੰਡ ਬੜਾ ਹੈ, ਬੜਾ ਪਰਬਲ ਪਖੰਡ ਹੈ। ਲੇਸ਼ ਮਾਤਰ ਵੀ ਜਿਨ੍ਹਾਂ ਨੂੰ ਕੁਝ ਨਹੀਂ ਪਤਾ, ਸੰਤ ਦਾ ਬਾਣਾ ਹੈ, ਸੰਤ ਹੋਣ ਦਾ ਦਾਅਵਾ ਹੈ, ਹਜ਼ਾਰਾਂ ਦੀ ਭੀੜ ਉਹਨਾਂ ਦੇ ਪਿੱਛੇ ਹੈ। ਤੇ ਮੈਨੂੰ ਦਿਸ ਪੈਂਦਾ ਹੈ ਇਹ ਤੇ ਇਸ ਮਾਰਗ ਦੇ ਪਾਂਧੀ ਨਹੀਂ ਨੇ, ਇਹ ਤੇ ਇਸ ਰਸਤੇ ਦੇ ਰਾਹੀ ਨਹੀਂ ਨੇ। ਹੈਰਾਨਗੀ, ਇਹ ਸੰਤ ਜਾਣ ਕੇ ਪੂਜੇ ਜਾ ਰਹੇ। ਸਾਇੰਸ ਦੀ ਦੁਨੀਆ 'ਚ ਇਹ ਪਖੰਡ ਨਹੀਂ ਹੈ। ਔਰ ਇੱਕ ਨਿਰਮਾਣਤਾ ਵੀ ਹੈ। ਜੇ ਕਿਸੇ ਸਾਇੰਟਿਸਟ ਨੂੰ ਖੋਜ ਕਰਦਿਆਂ ਕਰਦਿਆਂ ਨਹੀਂ ਲੱਭਿਆ, ਕਹਿ ਦਿੰਦਾ ਹੈ ਮੈਂ ਸਫਲ ਨਹੀਂ ਹੋਇਆ, ਮੈਂ ਤੱਥ ਲੱਭਣ ਦੇ ਸਫਲ ਨਹੀਂ ਹੋਇਆ, ਕਬੂਲ ਕਰ ਲੈਂਦਾ, ਮੰਨ ਲੈਂਦਾ, ਕਿਉਂਕਿ ਬਾਹਰ ਦੀ ਗੱਲ ਉਹਨੇ ਜਗਤ ਦੇ ਸਾਹਮਣੇ ਰੱਖਣੀ ਹੈ। ਪਰ ਇੱਕ ਸੰਤ ਨੂੰ ਲੱਭਿਆ ਤੇ ਕੱਖ ਵੀ ਨਹੀਂ, ਬਾਣਾ ਹੈ ਸੰਤ ਦਾ। ਔਰ ਲੋਕਾਂ ਨੇ ਲੇਬਲ ਲਾਏ ਨੇ, ਸੰਤ ਜੀ ਮਹਾਰਾਜ, ਸੰਤ ਜੀ ਮਹਾਰਾਜ, ਲੋਕਾਂ ਦੇ ਲੱਗੇ ਲੇਬਲ, ਦੁਨੀਆ ਦੇ ਲੱਗੇ ਲੇਬਲ ਨੇ, ਆਪਣੇ ਉਹਨਾਂ ਦੇ ਕੱਪੜੇ ਨੇ, ਲੋਕਾਂ ਦੇ ਲਾਏ ਹੋਏ ਲੇਬਲ ਨੇ। ਮੰਨ ਲੈਂਦਾ ਮੈਂ ਸੰਤ ਹਾਂ, ਸੰਤ ਹਾਂ। ਹੱਥ ਜੋੜ ਕੇ ਮੈਂ ਕਮ ਸੇ ਕਮ ਪੰਜਾਬ ਦੇ ਸੰਤਾਂ ਤੋਂ ਮਾਫੀ ਮੰਗਾ, ਇਹ ਸਾਰੇ ਸੰਤ ਸੰਤ ਨਹੀਂ ਨੇ ਜੋ ਸੰਤ ਦਿਖਾਈ ਦੇ ਰਹੇ ਨਹੀਂ ਨੇ। ਬਸ ਇਸ ਤੋਂ ਅੱਗੇ ਮੈਂ ਨਹੀਂ ਕੁਝ ਕਹਿੰਦਾ, ਕਿਉਂਕਿ ਪੱਗ ਮੈਂ ਵੀ ਆਪਣੀ ਬਚਾਣੀ ਹੈ। ਇਹ ਵੀ ਮੈਂ ਅਰਜ਼ ਕਰਾਂ, ਸਾਰੇ ਸੰਤ ਨਹੀਂ ਨੇ। ਇੱਕ ਸਾਇੰਟਿਸਟ ਨੂੰ ਨਹੀਂ ਕੁਝ ਲੱਭਦਾ, ਐਲਾਨੀਆ ਕਹਿ ਦਿੰਦਾ ਹੈ ਨਹੀਂ ਮੈਨੂੰ ਕੁਝ ਲੱਭਿਆ। ਇਤਨੀ ਮੁੱਦਤ ਦੀ ਇਹਦੀ ਸਾਧਨਾ ਹੈ, ਮਿਲਿਆ ਤੇ ਕੁਝ ਵੀ ਨਹੀਂ, ਲੇਕਿਨ ਜਗਤ ਨੂੰ ਦੱਸਦਾ ਫਿਰਦਾ ਮੈਨੂੰ ਮਿਲਿਆ, ਮੈਨੂੰ ਮਿਲਿਆ, ਮੈਨੂੰ ਮਿਲਿਆ।
ਮੈਂ ਇਹ ਕਿਧਰੇ ਫੋਕੀ ਨਿਰਮਾਣਤਾ ਨਾ ਸਮਝ ਲੈਣਾ, ਮੈਂ ਸ਼ਬਦਾਂ ਦੇ ਅਰਥ ਤੁਹਾਨੂੰ ਸੁਣਾਉਂਦਾ। ਅਰਥ ਜਿਹੜੀ ਮੇਰੀ ਅਨੁਭਵ 'ਚ ਗੱਲ ਆਈ ਹੈ ਉਹ ਮੈਨੂੰ ਪ੍ਰਾਪਤ ਨਹੀਂ ਹੋਈ, ਅਨੁਭਵ 'ਚ ਜ਼ਰੂਰ ਆਈ। ਚਲੋ ਇਤਨਾ ਹੰਕਾਰ ਵੀ ਸਮਝ ਲਓ ਮੇਰਾ, ਇਤਨਾ ਪਤਾ ਮੈਨੂੰ ਚੱਲ ਗਿਆ ਕਿ ਨਹੀਂ ਮਿਲਿਆ, ਇਤਨਾ ਪਤਾ ਚੱਲ ਗਿਆ, ਇਤਨਾ ਬੋਧ ਹੋ ਗਿਆ, ਅਜੇ ਪੂਰੀ ਭਾਵੁਕਤਾ ਰਸਨਾ ਨਾਲ ਨਹੀਂ ਜੁੜੀ, ਨਹੀਂ ਜੁੜੀ। ਇਤਨਾ ਪਤਾ ਚੱਲ ਗਿਆ, ਹੁਣ ਇਸ ਨੂੰ ਭਾਵੇਂ ਤੁਸੀਂ ਹੰਕਾਰ ਸਮਝ ਲਓ, ਲੇਕਿਨ ਮੈਂ ਭਗਤ ਨਹੀਂ, ਕਿਉਂਕਿ ਪੂਰੀ ਭਾਵੁਕਤਾ ਜੁੜ ਜਾਏ ਤਾਂ ਹੀ ਬੰਦਾ ਭਗਤ ਹੁੰਦਾ ਹੈ। ਸਾਧ ਸੰਗਤ ਬਿਨ ਭਾਵ ਨਹੀਂ ਉਪਜੇ, ਭਾਵ ਬਿਨ ਭਗਤ ਨਾ ਹੋਏ ਤੇਰੀ। ਪਰ ਇਹ ਜੋ ਗੁਰੂ ਰਾਮਦਾਸ ਜੀ ਮਹਾਰਾਜ ਨੇ ਕਿਹਾ, ਇਸ ਰਾਜ਼ ਦਾ ਕਈਆਂ ਨੂੰ ਪਤਾ ਵੀ ਕੋਈ ਨਹੀਂ, ਸੰਤ ਹੋਣ ਦਾ ਦਾਅਵਾ ਹੈ। ਚੰਗੀ ਤਰ੍ਹਾਂ ਯਾਦ ਹੈ ਮੈਨੂੰ, ਇੱਕ ਚੰਗੇ ਕੀਰਤਨੀ ਨੂੰ ਉਲਹਾਸ ਨਗਰ ਵਿੱਚ ਸਟੇਜ ਸੰਭਾਲਦੇ ਪਏ ਸਨ ਗਿਆਨੀ ਦਲੀਪ ਸਿੰਘ ਜੀ ਦਰਦੀ। ਉਹ ਕਹਿਣ ਲੱਗੇ ਹੁਣੇ ਭਾਈ ਸਾਹਿਬ ਫਲਾਣੇ ਨਾਂ ਲੈ ਕੇ ਕੀਰਤਨ ਕਰਨਗੇ। ਉਹ ਆਪ ਹੀ ਕਹਿਣ ਲੱਗੇ ਭਾਈ ਸਾਹਿਬ ਕਿਉਂ ਕਿਹਾ, ਸੰਤ ਕਹੋ। ਫਿਰ ਗਿਆਨੀ ਦਲੀਪ ਸਿੰਘ ਜੀ ਨੇ ਮਾਫੀ ਮੰਗੀ, ਅੱਛਾ ਮੈਂ ਮਾਫੀ ਮੰਗਦਾ, ਮੈਂ ਤੇ ਸਮਝਿਆ ਸੀ ਤੁਸੀਂ ਗੁਰੂ ਦੇ ਭਰਾ ਹੋ ਭਾਈ ਸਾਹਿਬ, ਗੁਰੂ ਨਾਲ ਭਾਈਚਾਰਾ, ਮੈਂ ਤਾਂ ਕਿਹਾ ਸੀ। ਉਹਨੇ ਵੀ ਚੋਟ ਕੀਤੀ, ਕਿਉਂਕਿ ਦਰਦੀ ਸਾਹਿਬ ਦੇ ਸੁਭਾਅ ਨੂੰ ਸਾਰੇ ਜਾਣਦੇ ਸਨ, ਸਿੰਘ ਸਾਹਿਬ ਵੀ ਜਾਣਦੇ, ਹੁਣ ਨਹੀਂ ਰਹੇ, ਉਹਨਾਂ ਨੇ ਵੀ ਚੋਟ ਕੀਤੀ। ਅਸੀਂ ਤੇ ਤੁਹਾਨੂੰ ਗੁਰੂ ਨਾਨਕ ਦਾ ਭਰਾ ਸਮਝਿਆ ਸੀ, ਭਾਈ ਸਾਹਿਬ ਤਾਂ ਕਿਹਾ ਸੀ, ਪਰ ਨਹੀਂ ਹੋ ਤੁਸੀਂ ਭਰਾ ਤੇ ਠੀਕ ਹੈ, ਅਸੀਂ ਹੋਰ ਕੁਝ ਲੇਬਲ ਜਿਹੜਾ ਤੁਸੀਂ ਕਹਿੰਦੇ ਹੋ ਉਹ ਲਾ ਦਿੰਦੇ ਹਾਂ। ਮੈਂ ਅਰਜ਼ ਕਰਾਂ, ਅਗਰ ਫੁੱਲ ਇਹ ਆਖੇ ਮੈਂ ਸੁੰਦਰ ਹਾਂ, ਮੇਰੇ ਵਿੱਚ ਖੁਸ਼ਬੂ ਹੈ, ਉਹਦਾ ਕਹਿਣਾ ਹੀ ਦੱਸਦਾ ਪਿਆ ਕੁਛ ਨਹੀਂ, ਕਾਗਜ਼ੀ ਫੁੱਲ ਹੈ, ਕਾਗਜ਼ੀ ਫੁੱਲ ਹੈ। ਇਹਦਾ ਕਹਿਣਾ ਹੀ ਦੱਸਦਾ ਪਿਆ, ਇਹਦਾ ਆਖਣਾ ਹੀ ਦੱਸਦਾ ਪਿਆ। ਤੋ ਖੈਰ।